ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ 'ਚ। ਅੱਜ ਲੱਗੇ ਟਰਾਲੇ ਦਾ ਵਜਨ ਕਰਾਉਣ ਆਪਾਂ, ਹੁਣ ਚੱਲੇ ਆ। ਮੈਂ ਕਿਹਾ ਵੀ ਦੇਖੀਏ ਕਰਾ ਕੇ ਬਈ ਕਿਆ ਕਹਿੰਦਾ ਟਰਾਲਾ, ਕਿੰਨਾ ਵਜਨ ਆ, ਫਿਰ ਚੱਲਦੇ ਆ। ਕਿਉਂਕਿ ਜਦ ਟਰਾਲਾ ਲੈ ਕੇ ਆਏ ਤੇ ਆਪਾਂ ਉਸ ਟਾਈਮ ਆਪਾਂ ਚਲੋ ਵਜਨ ਕਰਾਇਆ ਸੀ, ਇਹ ਵੀ ਮੇਰੇ ਗੈਲੇ ਦੀ ਤਰਨਵੀਰ ਅਸੀਂ ਕਰਾ ਕੇ ਲਿਆਏ ਤੇ ਨਾ ਤਾਂ ਅਸੀਂ ਸਲਿੱਪ ਲੈ ਕੇ ਆਏ, ਨਾ ਅਸੀਂ ਉਨੀ ਗੌਰ ਕਰੀ, ਤਾਂ ਕਿ ਟਰੈਕਟਰ ਚੜਾਇਆ ਖੋਲ ਕੇ ਆਪਣਾ ਇੱਕ ਨਹੀਂ ਵਜਨ ਕਰਾ ਲਿਆ ਏ, ਉਹਨੂੰ ਦਸ ਰੁਪਏ ਦਿੱਤੇ ਆਪਣਾ ਆ ਗਏ। ਚਲੋ ਕੰਡਾ ਅਸੀਂ ਦੇਖਿਆ ਆਪਣੇ ਜਾਣੇ 'ਚ ਵੀ ਸਾਢੇ ਕੁ ਤਰਤਾਲੀ ਦੇ ਕਰੀਬ ਤਾਂ ਪੰਜ ਕਿਲੋ ਇੱਧਰ, ਪਰ ਸਾਨੂੰ ਡਾਊਟ ਇਹ ਵੀ ਲੱਗਿਆ ਵੀ ਚਲੋ ਵੱਧ ਵੀ ਹੋ ਸਕਦਾ ਵਜਨ। ਉਹਨੇ ਸਾਨੂੰ ਕਿਹਾ ਸੀ ਵੀਰ ਨੇ ਵੀ ਪੰਤਾਲੀ ਮਿਲ ਗਏ ਵਾਲਿਆਂ ਨੇ। ਫਿਰ ਜਦ ਮੈਂ ਉਹਦੇ ਕੋਲ ਫੋਨ 'ਤੇ ਗੱਲ ਕਰੀ, ਉਦੋਂ ਵੀ ਉਹਨੇ ਮੈਨੂੰ ਕਿਹਾ ਵੀ ਵਜਨ ਬਾਈ ਘੱਟ ਲੱਗਦਾ, ਵੀ ਪੰਤਾਲੀ ਯਾਰ ਛਿਆਲੀ ਦੇ ਕਰੀਬ ਵਜਨ ਹੋਣਾ ਚਾਹੀਦਾ, ਕਿਉਂਕਿ ਉਹ ਚੀਜ਼ ਬਣਾਉਂਦੇ ਆ ਰੋਜ਼, ਉਹਨਾਂ ਨੇ ਰੋਜ਼ ਟਰਾਲੇ ਬਣਾਉਣੇ ਆ। ਉਹ ਕਹਿੰਦਾ ਵੀ ਪੰਤਾਲੀ ਛਿਆਲੀ ਕੁਇੰਟਲ ਸਾਡੇ ਟਰਾਲੇ 'ਚ ਵਜਨ ਹੁੰਦਾ ਨਾਰਮਲ, ਕਿਸੇ 'ਚ ਮਾੜਾ ਮੋਟਾ ਵੱਧ ਜਾਂਦਾ ਬੈੱਡ ਦਾ, ਕਿਸੇ ਨੇ ਕੋਈ ਚੀਜ਼ ਲਵਾ ਲਈ, ਉਹ ਚੀਜ਼ਾਂ ਦਾ ਵੀਹ ਪੰਜਾਹ ਕਿਲੋ ਦਾ ਫਰਕ ਪੈ ਜੇ ਕਰਦਾ ਵੀ ਨਹੀਂ ਛਿਆਲੀ ਦੇ ਗੇੜ 'ਚ ਵਜਨ ਹੁੰਦਾ।
ਹਾਂਜੀ
ਹੁਣ ਕਿਸੇ ਨੇ ਚਲੋ ਟੂਲ ਬੜਾ ਹੋ ਗਿਆ, ਛੋਟਾ ਹੋ ਗਿਆ, ਕੈਂਚੀ ਕਿਸੇ ਦੇ ਦੂਈ ਲੱਗ ਗਈ, ਇਹ ਲੱਗ ਗਈ, ਟੈਂਕੀ ਲਵਾ ਲਈ, ਕਿਸੇ ਨੇ ਅੱਖਰ ਵੱਧ ਘੱਟ ਲਵਾ ਲਏ, ਇਹ ਚੀਜ਼ਾਂ ਦਾ ਕਹਿੰਦਾ ਵੀ ਕੁਇੰਟਲ ਖੰਡ ਦਾ ਵਜਨ ਪੈ ਜੇ ਕਰਦਾ। ਵੀ ਨਾਰਮਲ ਨਹੀਂ ਅਸੀਂ ਮੰਨਦੇ ਵੀ ਸਾਡਾ ਟਰਾਲਾ ਪੰਤਾਲੀ ਤੋਂ ਛਿਆਲੀ ਕੁਇੰਟਲ ਦੇ ਵਿੱਚ ਵਿੱਚ ਹੁੰਦਾ। ਉਹ ਕਹਿੰਦਾ ਇੱਕ ਵਾਰੀ ਕੰਡਾ ਜ਼ਰੂਰ ਕਰਾਈ। ਫਿਰ ਜੇ ਆਪਾਂ ਟਰੈਕਟਰ ਲੈ ਕੇ ਤਾਂ ਆਪਣੇ ਕੋਲ ਹੁੱਕ ਹੈ ਨਹੀਂ ਸੀ, ਲਿਆ ਕੇ ਆਪਾਂ ਨੇ ਖੜਾਤਾ, ਹੁੱਕ ਮੈਂ ਉਹਦੀ ਦੇ ਆਇਆ ਤਾਂ ਉੱਤੇ ਬਾਅਦ ਮੁੜ ਕੇ ਟਰਾਲਾ ਛੇੜੇ ਨਹੀਂ ਹੋਇਆ।
ਹਾਂਜੀ।
ਦੇਖ ਲਓ ਵੀ ਹੁਣ ਦੋ ਮਹੀਨੇ ਹੋ ਜਾਣੇ, ਅੱਜ ਹੋ ਗਈ ਚਾਰ ਤਰੀਕ ਹੋ ਗਈ ਆ, ਚਾਰ ਪੰਜ ਦਿਨ ਨੂੰ ਦੋ ਮਹੀਨੇ ਹੋ ਜਾਣੇ,
ਜਦਾਂ ਕੱਲ ਨਿਕਲੇ ਆਏ ਬਸ ਨੌ ਤਰੀਕ ਨੂੰ।
ਅੱਠ ਨੂੰ ਹੈਂ।
ਹਾਂਜੀ, ਅੱਠ ਨੂੰ।
ਫੇਰ ਸਾਤੇ ਮੁੜ ਕੇ ਕਰਾਈ ਨਹੀਂ ਹੋਇਆ। ਹੁਣ ਫੇਰ ਜਾਂ ਹੁੱਕ ਬਣਾ ਕੇ ਲਿਆਂਦੀ ਆਪਾਂ ਨੇ, ਫਿਰ ਅੱਜ ਫੇਰ ਹੁੱਕਾ ਹੀ ਹੁਣ ਹਫਤਾ ਹੋ ਗਿਆ ਦੇਖ ਲੈ।
ਹਾਂਜੀ
ਬਸ ਟਾਈਮ ਅੱਜ ਫਿਰ ਸਮਾਨ ਰੱਖਿਆ ਸਾਰਾ ਹੀ, ਹੁਣ ਰੱਖ ਲਿਆ ਜਿੰਨਾ ਗੈਸ ਮਿਲਿਆ ਤਾਂ ਜਿਹੜਾ ਜਿਹੜਾ ਸਮਾਨ ਹੈਗਾ ਉਹ ਆਪਾਂ ਨੇ ਸਾਰਾ ਰੱਖ ਲਿਆ।
ਹਾਂਜੀ। ਜਿਹੜਾ
ਜਿਹੜਾ ਗੰਨੇ ਵਾਲੇ ਹੋ ਗਏ ਆਪਣੇ, ਆ ਦੂਏ ਮਿਲੇ ਤੇ ਆਪਾਂ ਨੂੰ ਆਹ ਪੈਪ ਤਾਂ ਉੱਪਰ ਵਾਲਾ ਬੈੱਡ ਵਾਲੇ, ਇਹ ਸਾਰਾ ਕੁਝ ਰੱਖ ਲਿਆ ਹੁਣ ਵਿੱਚ।
ਗੰਨੇ ਵਾਲੇ ਆ, ਦੂਏ ਪੈਪ। ਹਾਂਜੀ,
ਮੈਂ ਕਿਹਾ ਵੀ ਚੱਲ ਇੱਕ ਵਾਰੀ ਰੱਖ ਕੇ ਇਹਦਾ ਵਜਨ ਕਰਾ ਲਿਆਈਏ, ਖੋਲ ਕੇ ਵਜਨ ਕਰਾ ਲਾਂਗੇ, ਨਾਲੇ ਟਰੈਕਟਰ ਟਰਾਲੇ ਸਣੇ ਕਰਾ ਲਾਂਗੇ, ਨਾਲੇ ਟਰੈਕਟਰ ਦਾ ਹੋ ਜੂ ਵੀ ਕਿੰਨਾ ਵਜਨ।
ਲੱਗ ਜੂ ਪਤਾ। ਟਰੈਕਟਰ ਦਾ ਤਾਂ ਚੱਲ ਪਤਾ ਹੀ ਹੈ ਤੁਹਾਨੂੰ।
ਨਹੀਂ ਚਲੋ ਪਤਾ ਤਾਂ ਹੈਗਾ, ਹੁੱਕ ਦਾ ਵੀ ਫਰਕ ਪੈ ਗਿਆ ਹੁਣ ਦਸ ਵੀਹ ਕਿਲੋ, ਐ ਤਾਂ ਪਿਛਲੀ ਵਾਰੀ ਨਾਲੋਂ weight ਵੀ ਘੱਟ ਗਿਆ, ਅੱਗੇ weight ਹੁੰਦੇ ਤੇ।
ਹਾਂਜੀ ਹਾਂਜੀ।
ਉਹੀ ਗੱਲ ਕਰਦਾ ਵੀ ਪਤਾ ਲੱਗ ਜੂਗਾ ਵੀ ਕਿੰਨਾ weight ਹੁੰਦਾ, ਕਿਉਂਕਿ ਹੁਣ ਸਮਾਨ ਤਾਂ ਲੱਗ ਗਿਆ ਵਾ ਜਿਹੜੇ ਹਿਸਾਬ ਨਾਲ ਉਹਨਾਂ ਨੂੰ ਪਤਾ ਹੁੰਦਾ ਮਿਸਤਰੀਆਂ ਨੂੰ ਵੀ ਅਸੀਂ ਸਮਾਨ ਆਹ ਲਾਇਆ ਵਾ ਇੱਕਣਾ।
ਉਹ ਤਾਂ ਹੈ ਹੀ, ਉਹ ਬਣਾਉਂਦੇ ਆ ਹੁਣ।
ਹੁਣ ਕਈ ਚੀਜ਼ਾਂ ਵਜਨ ਜਿੱਕਣਾ, ਉਹ ਕਹਿੰਦਾ ਵੀ ਪੰਤਾਲੀ ਛਿਆਲੀ ਹੋਊਗਾ। ਮੈਂ ਚਲੋ ਕੋਈ ਨਹੀਂ ਭਾਈ, ਉਹਦੇ ਮੈਂ ਇੱਕ ਗੱਲ ਹੋਈ ਤੀ, ਮੇਰੇ ਤੇ ਜਾ ਹੀ ਨਹੀਂ ਹੋਇਆ, ਸਮਝ ਲੈ ਵੀ ਹੁੱਕ ਦੇ ਮਾਰਿਆਂ ਨੇ ਵੀ ਉਹ ਤੇ ਲੈ ਕੇ ਆਉਂਗੇ, ਫੇਰ ਪਾਉਂਗੇ, ਫੇਰ ਖੋਲੂਗੇ ਛੋਟੀ ਵੱਡੀ।
ਕਰਾ ਲੈਂਦੇ ਉਹਨੂੰ ਤਾਂ ਕੋਈ ਨਹੀਂ।
ਮੈਂ ਕਿਹਾ ਵੀ ਤੂੰ ਛੱਡ, ਜਾਂ ਚੀਜ਼ ਆਏ ਗਈ ਫੇਰ ਉਹਦੇ 'ਚ ਕਿਆ ਫਰਕ ਆ ਵੀ ਕਿੰਨਾ ਵਜਨ ਹੈ ਕਿੰਨਾ ਨਹੀਂ।
ਆਪਣੀ ਬਣਾ ਕੇ ਉਹ। ਹਾਂਜੀ।
ਮੈਂ ਕਿਹਾ ਵੀ ਜੇ ਚੀਜ਼ ਆ ਗਈ ਫੇਰ ਵਜਨ ਦਾ ਕੋਈ ਵੈਲਿਊ ਨਹੀਂ, ਜਾਂ ਹੁਣ ਆਏ ਗਈ ਚਾਹੇ ਤਰਤਾਲੀ ਦੀ ਆ ਚਾਹੇ ਚੁਤਾਲੀ ਦੀ ਆ।
ਹਾਂਜੀ।
ਮੈਂ ਕਿਹਾ ਵੀ ਚੱਲ ਕੋਈ ਨਹੀਂ, ਵਹਿਮ ਤੁਹਾਡਾ ਵੀ ਕੱਢ ਲਾਂਗੇ ਜੇ ਤੁਸੀਂ ਕਹਿ ਰਹੇ ਆ, ਮੈਂ ਆਪਣਾ ਵੀ ਕੱਢ ਲੂੰਗਾ। ਬਾਕੀ ਭਾਈ ਹੁਣ ਵੀਡੀਓ 'ਚ ਆਪਾਂ ਬਣਾਏ ਲੈਣਾ, ਉਸ ਦਿਨ ਸਾਤੇ ਵੀਡੀਓ ਵੀ ਨਹੀਂ ਬਣੀ ਹੈਗੀ, ਆਪਾਂ ਬਣਾਈ ਨਹੀਂ ਹੈਗੀ ਗਲਤੀ ਕਰਕੇ,
ਹਾਂਜੀ, ਉਦਣ ਬਣਾਈ ਨਹੀਂ।
ਨਹੀਂ ਆਪਾਂ ਵੀਡੀਓ ਬਣਾ ਕੇ ਲਿਆਉਣੀ ਤੇ ਉੱਥੇ ਉੱਕਣੀ ਪਾ ਦੇਣੀ ਸੀ। ਚੱਲ ਅੱਜ ਬਣਾਉਂਦੇ ਆ ਜਾ ਕੇ, ਦੇਖਦੇ ਆ ਕਿੰਨਾ ਵਜਨ ਆ, ਕਿੰਨਾ ਹੈ ਕਿਆ ਨਹੀਂ ਸਾਰਾ ਕੁਛ। ਚਲੋ ਚੱਲਦੇ ਆ ਜੀ ਉੱਥੇ, ਦੇਖਦੇ ਆ ਵਜਨ।
ਹਾਂਜੀ।
ਲਓ ਜੀ ਬਿੰਦਰ ਨੂੰ ਬੁਲਾਇਆ ਗਏ ਲਿਜਾਣ ਨੂੰ ਫਿਰ।
ਸਤਿ ਸ੍ਰੀ ਅਕਾਲ ਜੀ।
ਮੈਂ ਕਿਹਾ ਆਏ ਆ ਵੀ ਬੰਦੇ ਤਿੰਨ ਹੋਣ, ਗੱਲ ਹੋਰ ਆ, ਹੁਣ ਇਹ ਵਿਚਾਰਾ ਵੀਡੀਓ ਬਣਾਊਗਾ ਕਿ ਖਲਾਊਂਗਾ ਕਰੂੰਗਾ।
ਹਾਂ ਹਾਂ, ਇਹ ਵੀ ਹੈਗਾ।
ਮੈਂ ਕਿਹਾ ਚੱਲ ਇਹ ਵੀਡੀਓ ਬਣਾਊਗਾ, ਆਪਾਂ ਜੋਗ ਤਾਂ ਲਾਉਂਗੇ।
ਠੀਕ ਹੈ ਠੀਕ ਹੈ।
ਉਹਦਾ ਮੈਂ ਤੈਨੂੰ ਦੱਸਿਆ ਨਹੀਂ ਉਦੋਂ ਵੀ ਹੈਪੀ ਵੀਰ ਦਾ ਫੋਨ ਆਇਆ ਵੀ ਦੁਬਾਰਾ ਦਿਖਾ।
ਅੱਛਾ, ਠੀਕ ਹੈ।
ਮੈਂ ਕਿਹਾ ਚੱਲ ਕੋਈ ਨਹੀਂ, ਫਿਰ ਮੈਨੂੰ ਹਾਰਨ
ਤੇ ਹੁਣ ਜਿਹੜਾ ਸਮਾਨ ਇਹਦਾ ਵਿੱਚ ਉੱਪਰ ਖੋਲਿਆ ਪਤਾ?
ਉਹ ਰੱਖਤਾ ਵਿੱਚ ਸਾਰਾ ਹੀ, ਸਾਰਾ ਸਮਾਨ ਜਿੰਨਾ ਹੈਗਾ ਤਾਂ ਗੈਲ ਸੰਗਲ ਸੁੰਗਲ ਉੱਪਰ ਵਾਲੇ ਤੇਰੇ ਸਾਰਾ ਕੁਝ ਵਿੱਚ ਰੱਖ ਲਿਆ।
ਅੱਛਾ, ਠੀਕ ਆ। ਹਾਂ ਹਾਂ, ਠੀਕ ਠੀਕ ਹੈ।
ਬਾਕੀ ਤੇਰਾ ਉਹ ਹਰਮਨ ਨੇ ਮੈਨੂੰ ਸਲਿੱਪ ਭੇਜੀ ਸੀ, ਉਹਦਾ ਸਾਢੇ ਪੰਜਾਹ ਕੁਇੰਟਲ ਦਾ
ਅੱਛਾ। ਕੈਪਟਾ।
ਵੀਹ ਫੁੱਟ ਆ।
ਅੱਛਾ।
ਉਹ ਕਹਿੰਦਾ ਮਾਸੜ ਜੀ ਵੀ ਤੁਹਾਡਾ ਪੰਤਾਲੀ ਛਿਆਲੀ ਦਾ ਤਾਂ ਹੋਣਾ ਚਾਹੀਦਾ ਬਈ, ਸਾਢੇ ਤਰਤਾਲੀ ਨੂੰ ਹੁਣ ਮੰਨ ਕੇ ਚੱਲ ਸੱਤ ਕੁਇੰਟਲ ਦਾ ਫਰਕ ਪੈ ਗਿਆ।
ਅੱਛਾ। ਹਾਂ ਹਾਂ
ਕਹਿੰਦਾ ਵੀ ਡੇਢ ਫੁੱਟ 'ਚ ਸੱਤ ਦਾ ਨਹੀਂ ਪੈਣ ਲੱਗਿਆ ਬਿਲਗੇ ਵਾਲਿਆਂ ਦਾ, ਉਹਦਾ ਵੀ ਉੱਚੀ ਦਾ ਬਣਿਆ ਵਾ ਨਾ ਪਲਾਹੇ ਵਾਲਿਆਂ ਦਾ।
ਹਾਂ। ਅੱਛਾ, ਠੀਕ ਹੈ। ਚੱਲ ਲੱਗ ਜੂ ਪਤਾ, ਬਾਕੀ ਸ਼ੱਕ ਦੂਰ ਹੋ ਜਾਊ।
ਮੈਂ ਕੋਈ ਨਹੀਂ, ਮੈਂ ਭਾਈ ਕਰ ਲੈਂਦੇ ਸ਼ੱਕ ਦੂਰ ਕਰ ਦਿੰਦੇ, ਦੋ ਮਹੀਨੇ ਲੰਘ ਗਏ।
ਹਾਂ ਹਾਂ, ਤੇ ਹੁੱਕ ਨੇ ਖੜਾ ਤਾ।
ਦੇਖ ਲੈ ਦੋ ਮਹੀਨੇ ਮੈਂ ਨਾ ਲਿਆਏ ਤੇ ਹੁਕਮੇ ਨਾਲ ਕੰਮ ਖੜਾ ਤਾਂ ਨਹੀਂ ਤਾਂ ਮੈਂ ਜਦੇ ਗੰਡਾ ਕਰਾ ਲਿਆਉਣਾ ਤਾਂ। ਮੈਂ ਕਿਹਾ ਕਿਹੜਾ ਦੁਬਾਰਾ ਪਾਉਂਗਾ ਕਿਸੇ ਦੀ ਲਿਆ ਕੇ ਜੈਲੇ ਤੇ ਲੈ ਕੇ ਆਉਣੀ ਪੈਣੀ ਸੀ।
ਹੁੱਕ ਤੇਰੀ ਵਧੀਆ ਬਣ ਗਿਆ ਨਾ।
ਫੇਰ ਮੈਂ ਬਹੁਤ ਪੰਗੇ ਆ ਤਾਂ ਇਹਦੇ ਮਾਰੇ ਨੇ ਮੈਂ ਕਿਹਾ ਕੋਈ ਨਹੀਂ ਯਾਰ ਜਦੇ ਕਰਾ ਲੂੰਗਾ ਜਦ ਹੁੱਕ ਆਉਂਗੀ।
ਹੂੰ। ਹਾਂ, ਠੀਕ।
ਹੁਣ ਮੈਂ ਕਿਹਾ ਮੇਰਾ ਸਮੇਂ ਸਮਾਨ ਖੋਲ ਕੇ ਰੱਖਤਾ ਤਾਂ ਫੇਰ ਸਾਰਾ ਸਮਾਨ ਪੜਛੱਤੀ ਪਰ ਤੇ ਤਾਰਿਆ, ਪੈਪ ਪੂਪ ਉੱਪਰ ਰੱਖਦੇ ਤੇ ਪੜਛੱਤੀ ਤੇ ਤਾਰ ਕੇ, ਹਾਂ ਤਾਰ ਕੇ ਹੁਣ ਫੇਰ ਵਿੱਚ ਲੱਦੇ ਕੱਲ।
ਅੱਛਾ। ਉਹ ਪੈਪਾਂ ਦੀ ਲੋੜ ਹੀ ਨਹੀਂ ਹੁੰਦੀ ਉੱਪਰ।
ਮੈਂ ਕਿਹਾ ਚੱਲ ਨਹੀਂ ਪਹਿਲਾਂ ਕੱਲ ਜਾਣਾ ਤਾਂ ਕੱਲ ਤੈਨੂੰ ਦੱਸਿਆ ਰਾਤ ਵਾਲੀ ਉਲਝੀ ਹੋਈ ਰਿਹਾ, ਅੱਜ ਵੀ ਹੁਣ ਚੱਲਿਆ।
ਹੂੰ। ਹਾਂ ਹਾਂ
ਮੈਂ ਕਿਹਾ ਚੱਲ ਪਹਿਲਾਂ ਇਹਦਾ ਅੱਜ ਨਿਬੇੜ ਕੇ ਨੂੰ ਲਾਈਏ ਸਾਈਡ ਧਾਨ ਵਢਾਈਏ, ਜੇ ਅੱਜ ਆ ਗਿਆ ਨਹੀਂ ਤਾਂ ਫਿਰ ਕੱਲ ਨੂੰ ਸਹੀ।
ਹਾਂ, ਠੀਕ ਹੈ।
ਬਾਕੀ ਮੌਸਮ ਵੀ ਗੜਬੜੇ ਦੱਸਦਾ, ਸਵੇਰੇ ਦੇਖਿਆ ਧੁੰਦ ਕਿਹੜੇ ਹਿਸਾਬ ਗੱਲ ਸੀ,
ਹਾਂ, ਬਹੁਤ ਧੁੰਦ ਅੱਜ ਤਾਂ, ਧੁੰਦ ਬਹੁਤ ਸੀ।
ਮੈਂ ਤਾਂ ਆਪ ਦੇਖਾਂ ਸਵੇਰੇ ਵੀ ਇੰਨੀ ਧੁੰਦ ਸਵੇਰੇ ਹੈ ਨਹੀਂ ਸੀ, ਦਿਨ 'ਚ ਆਈ ਆ।
ਹੁਣ ਚੜ੍ਹਿਆ ਆਈ ਆਈ ਬਹੁਤ ਹੈ।
ਹੂੰ ਆਈ ਬਹੁਤ ਆ। ਚੱਲੀਏ ਫਿਰ, ਚਲੋ।
ਹਾਂ, ਚੱਲ।
ਲਓ ਜੀ, ਪਹੁੰਚ ਗਏ ਕੰਡੇ ਤੇ ਅਸੀਂ। ਪਾਪਾ ਹੁਣੀ ਆ ਗਏ ਟਰੈਕਟਰ ਲੈ ਕੇ, ਟਰੈਕਟਰ ਟਰਾਲਾ ਲੈ ਆਏ। ਤਾਇਆ ਜੀ ਵੀ ਨਾਲ ਆ ਗਏ ਹੁਣ। ਤਾਇਆ ਜੀ ਮੋਟਰ ਤੇ ਤੇ
ਜੋ ਆ ਆ ਗੰਨਾ ਦੇਖ ਕੇ।
ਅਰੇ ਡਾਕਟਰ
ਪਹਿਲਾਂ ਸਣੇ ਟਰੈਕਟਰ ਜੋਗ ਲੈਂਦੇ ਆ ਜੀ। ਕਿੰਨਾ ਹੋਇਆ?
ਬਾਹਰ ਹੋਇਆ।
ਛਿਆਹਠ ਪੰਦਰਾਂ।
ਨਹੀਂ ਕਹਿੰਦੇ ਬੋਲੂ ਉੱਪਰ ਹੈ।
ਹੱਥ ਆਇਆ ਜੀ, ਉਤਰ ਗਏ ਹੁਣ।
ਇਹ ਕਿੰਨਾ ਕਾ
ਪੈਂਹਠ ਚਾਲੀ,
ਹੈ?
ਪੈਂਹਠ ਚਾਲੀ ਹੋਇਆ।
ਪੈਂਹਠ ਚਾਲੀ ਥੋੜੋ, ਪੈਂਹਠ ਤੀਹ ਹੈ।
ਪੈਂਹਠ ਤੀਹ ਲਾ ਲਓ ਜੀ।
ਹੁਣ ਕਿੰਨਾ ਕਿੰਨਾ
ਦੇਖਿਓ ਕਿੰਨਾ ਦਾ ਜੀ।
ਪੈਂਹਠ ਚਾਲੀ ਆ।
ਪੈਂਹਠ ਚਾਲੀ ਜੀ।
ਪੈਂਹਠ ਚਾਲੀ ਖੋਲਣਾ ਆਹ ਖੋਲ ਕੇ ਦੇਖਣਾ।
ਹਾਂਜੀ ਹਾਂਜੀ,
ਹਾਂ ਹਾਂ
ਖੋਲ ਖੋਲ
ਕਿੰਨਾ ਹੋ ਗਿਆ?
ਪੈਂਹਠ ਚਾਲੀ,
ਪੈਂਹਠ ਚਾਲੀ ਆ।
ਪੈਂਹਠ ਚਾਲੀ।
ਇਹਨੂੰ ਕਰਨਾ ਹੈਗਾ।
ਹਾਂ, ਟਰੈਕਟਰ ਥੋੜਾ ਕੱਢ ਰੱਖਿਆ
ਉਹੀ ਪੈਂਹਠ ਚਾਲੀ ਆ ਇਹਦੇ ਨਾਲ ਫਿਰ ਆਪਣਾ ਵੀ ਵਜਨ ਹੋ ਜਾਂਦਾ, ਆਪਾਂ ਚੜ ਜਾਂਦੇ ਜਿੰਨੇ ਨੂੰ। ਟਰਾਲੇ ਤੇ ਟਰੈਕਟਰ ਤਾਂ ਦੋਵਾਂ ਦਾ ਮਿਲਾ ਕੇ ਪੈਂਹਠ ਚਾਲੀ ਹੋਇਆ ਜੀ, ਪੈਂਹਠ ਕੁਇੰਟਲ ਚਾਲੀ ਕਿਲੋ।
ਹਾਂ
ਪਿੰਨ ਹੋਣੀ ਤਾਂ ਜੀ ਪਰਲੇ ਪਾਸੇ
ਚਾਰ
ਲਾਤਾ ਸਟੈਂਡ ਜੀ,
ਬਾਹਰ ਕਰ ਦੇ।
ਕਰ ਦੋ ਅੱਗੇ। ਹੁਣ ਕੱਲੇ ਟਰਾਲੇ ਦਾ ਦੇਖਦੇ ਆ।
ਛਿਆਲੀ ਸੱਠ
ਕਿੰਨਾ ਜੀ?
ਛਿਆਲੀ ਸੱਠ
ਛਿਆਲੀ ਸੱਠ,
ਹੈ।
ਛਿਆਲੀ ਤਰਤਾਲੀ ਕਹਿੰਦਾ, ਛਿਆਲੀ ਸੱਠ ਹੈ।
ਛਿਆਲੀ ਸੱਠ, ਛਿਆਲੀ ਕੁਇੰਟਲ ਸੱਠ ਕਿਲੋ।
ਉਧਰ ਅਸੀਂ ਸਾਨੂੰ ਸਾਢੇ ਤਰਤਾਲੀ ਲੱਗਿਆ ਯਾਰ, ਦੂਏ ਬਜੋਖੇ ਤੇ ਉਧਰ ਅਸੀਂ
ਹਾਂਜੀ
ਹਾਂ
ਇਹਦੀ ਪਰਚੀ ਕੱਟ ਦੇ ਇੱਕ ਸਾਨੂੰ ਬੋਲਣਾ ਨਾ।
ਛਿਆਲੀ ਸੱਠ ਛਿਆਲੀ ਸੱਠ ਠੀਕ ਹੈ।
ਛਿਆਲੀ ਸੱਠ ਹੋਇਆ, ਦਿਖਾਓ।
ਹਾਂਜੀ, ਛਿਆਲੀ ਪਚਵੰਜਾ,
ਪਚਵੰਜਾ ਸੱਠ। ਪਹਿਲਾਂ ਪੂਰਾ ਕਿੰਨਾ ਦਾ ਟਰੈਕਟਰ ਟਰਾਲਾ?
ਪੈਂਹਠ ਪੈਂਹਠ ਚਾਲੀ।
ਪੈਂਹਠ ਚਾਲੀ।
ਪੈਂਹਠ ਚਾਲੀ ਦਾ ਪੂਰਾ।
ਹਾਂ ਠੀਕ ਹੈ। ਟਰੈਕਟਰ ਕਿੰਨਾ ਰਹਿ ਗਿਆ ਫਿਰ ਤੇਰਾ?
ਉਹ ਲਿਖ ਜਾਣਾ ਇਹਨੇ, ਹੁਣ ਦੱਸ ਦੇਣਾ ਪੈਂਹਠ ਚਾਲੀ ਛਿਆਲੀ ਸੱਠ ਕਰ ਦੂੰ
ਵੀਹ ਵੀਹ ਕੁਇੰਟਲ ਦੇ ਘੱਟ ਹੈ।
ਹੈਂ।
ਟਰੈਕਟਰ ਤਾਂ ਅਠਾਰਾਂ ਕੁ ਕੁਇੰਟਲ ਦਾ ਮੈਨੂੰ ਲੱਗਦਾ, ਅਠਾਰਾਂ
ਵੀਹ ਕੁਇੰਟਲ।
ਤਾਂ ਨੰਬਰ ਤਾਂ ਕੋਈ ਨਹੀਂ ਦੇ ਦੇ ਤੂੰ। ਛਿਆਲੀ ਸੱਠ ਖਾਲੀ ਦਾ
ਨੰਬਰ ਆਇਆ ਪੀ ਬੀ ਦੱਸ ਦਿੰਦਾ ਜ਼ੀਰੋ ਅੱਠ ਬੀ ਐਫ ਬਾਨਵੇਂ।
ਬਸ।
ਬਾਨਵੇਂ ਸਤੱਤਰ।
ਛਿਆਲੀ ਸੱਠ ਕਿੰਨਾ ਰਹਿ ਗਿਆ ਟਰੈਕਟਰ ਟਰਾਲਾ? ਛਿਆਲੀ ਸੱਠ ਦਾ ਹੋ ਗਿਆ। ਅਸੀਂ ਤਾਂ ਸਾਢੇ ਤਰਤਾਲੀ ਦਾ ਕਰੀ
ਹਾਂ
ਅਸੀਂ ਤਰਤਾਲੀ ਦਾ ਲਾਇਆ ਤੇ ਉਦੋਂ ਮੈਨੂੰ ਲੱਗਦਾ।
ਗਏ। ਉਹਦੇ ਤਾਂ ਹੀ ਮੈਨੂੰ ਫੋਨ ਆਇਆ, ਉਹਨੇ ਮੈਨੂੰ ਕਿਹਾ, ਕਹਿੰਦਾ ਯਾਰ ਵੀ ਪੰਤਾਲੀ ਕੁਇੰਟਲ ਦਾ ਹੋਣਾ ਚਾਹੀਦਾ।
ਹਾਂ
ਹਰਮਨ ਨੇ ਮੈਨੂੰ ਸਲਿੱਪ ਭੇਜੀ, ਹਰਮਨ ਦਾ ਸਾਢੇ ਪੰਜਾਹ ਕੁਇੰਟਲ ਦਾ ਵੀਹ ਫੁੱਟਾ।
ਹਾਂ ਵੀਹ ਫੁੱਟਾ ਹੋਣਾ ਫਿਰ।
ਹਾਂ, ਕਹਿੰਦਾ ਮਾਸੜ ਤੇਰਾ ਪੰਤਾਲੀ ਛਿਆਲੀ ਦਾ ਤਾਂ ਚਾਹੀਦਾ, ਉਹਦੀ ਐਵਰੇਜ ਕੱਢ ਕੇ।
ਹਾਂਜੀ
ਨਾਲੇ ਚਾਰ ਬੰਦੇ ਆਏ ਜੋਖਣ ਅੱਜ, ਫਿਰ ਉਹ ਫਰਕ ਤਾਂ ਪਊਗਾ।
ਭਾਰੀ ਹੋ ਗਿਆ, ਉਹਨੂੰ ਪਾਰਟੀ ਤਾਂ ਚਾਹੀਦੀ ਉਹਨੂੰ ਕਹਿੰਦਾ।
ਹਾਂ, ਲੋਹਾ ਵੱਧ ਗਿਆ ਹੈ।
ਲਗਾ ਗਿਆ ਹੈ ਜੀ।
ਨਹੀਂ, ਦੇਖ ਰਿਹਾ ਹੁਣ ਗਾਂ ਵਾਲੇ ਬੰਦੇ ਨੂੰ ਵੀ ਆਪਣੀ ਚੀਜ਼ ਪਰ ਉਹ ਤਾਂ ਤਾਂ ਹੀ ਉਹਨੇ ਕਿਹਾ ਹਾਂ।
ਹਾਂਜੀ
ਉਹਨੂੰ ਤਾਂ ਹੀ ਯਾਰ ਮੇਰੀ ਗੱਲ, ਉਹ ਕਹਿੰਦਾ ਉਹਦਾ ਵੀਡੀਓ ਵੀ ਪਾਈ ਬਾਈ, ਉਹ ਚ ਕਹਿੰਦਾ ਮੈਨੂੰ ਇਨਫੋਰਮੇਸ਼ਨ ਤੇਰੀ ਇਹ ਵੇਟ ਵਾਲੀ ਗਲਤ ਲੱਗਦੀ ਹੈ, ਕਹਿੰਦਾ ਵੀ ਗੌਰ ਕਰੀ ਦੁਬਾਰਾ ਜੁਖਾਈ, ਕਹਿੰਦਾ ਕਹਿੰਦਾ ਵੀ ਫਿਰ ਅਗਲੇ ਨੇ ਵੀ ਸਾਨੂੰ ਕਹਿਣਾ ਹੁਣ ਜਿਹਨੇ ਬਣਾਇਆ ਵਾ ਇਹ ਚਲ ਇਹ ਖੜਦੇ ਬਾਹਰ।
ਤਿੰਨ ਗੁਣ ਦਾ ਫਰਕ ਪੈ ਗਿਆ।
ਕਹਿੰਦਾ ਵੀ ਜਿੱਕਣਾ ਸੀ ਉਹ ਹੋਰ ਬਣਾ ਕੇ ਵੀ ਦਿੱਤੇ ਵੇ ਆ।
ਆਹ ਦਿਖਾ ਦੇ ਉੱਧਰ ਛਿਆਲੀ ਪਚਵੰਜਾ ਇੰਨਾ ਵੇਟ ਹੈ।
ਹਾਂਜੀ, ਛਿਆਲੀ ਪਚਵੰਜਾ ਕੱਲੇ ਟਰਾਲੇ ਦਾ ਵੇਟ ਆ।
ਉਹ ਮੈਨੂੰ ਕਹਿੰਦਾ ਤਾਂ ਨਾ, ਉਹ ਕਹਿੰਦਾ ਅਸੀਂ ਹੁਣ ਹੋਰ ਬਣਾ ਕੇ ਵੀ ਦਿੱਤੇ ਵੇ ਆ ਵੀ ਪੰਤਾਲੀ ਹਜ਼ਾਰ ਦੇ ਹੁੰਦੇ ਆ, ਠੀਕ ਆ।
ਦਿਖਾ ਦੇ ਉਹ ਕੱਲਾ ਟਰਾਲਾ ਖੜਾ ਉੱਪਰ।
ਹਾਂਜੀ
ਵੀ ਮੈਂ ਇੱਧਰ ਗੱਲ ਵੀ ਅਗਲਾ ਕਹਿ ਦਿੰਦਾ ਏ ਵੀ ਉਹਦਾ ਯਾਰ ਤਰਤਾਲੀ ਦਾ ਹੋਇਆ ਵੀ ਉਹਦਾ ਹੌਲਾ ਕਾਤੇ ਰਹਿ ਗਿਆ।
ਹਾਂ
ਕਹਿੰਦਾ ਵੀ ਇਹ ਗਲਤ ਫੈਲ ਸਕਦੀ ਆ, ਵੀ ਤੂੰ ਕਹਿੰਦਾ ਇੱਕ ਵਾਰੀ ਕੰਡਾ ਦੁਬਾਰਾ ਕਰਾਈ ਵੀ ਕੋਈ ਗਲਤ ਫਹਿਮੀ ਹੋ ਜੇ ਕਰਦੀ ਕੰਡੇ 'ਚ।
ਹਾਂ, ਹੋਈ ਵੀ ਹੋਇਆ, ਹੋਈ ਗਈ ਤੀ।
ਹਾਂ, ਤਿੰਨ ਕੁਇੰਟਲ ਉਧਰ ਚਾਲੀ ਨਾ ਤਰਤਾਲੀ ਪੰਤਾਲੀ ਕੋ ਹੋਇਆ ਤਾਂ ਛਿਆਲੀ ਨਾ ਪੰਤਾਲੀ, ਹਾਂ ਤਰਤਾਲੀ ਪੰਤਾਲੀ, ਮੈਂ ਸਾਢੇ ਤਰਤਾਲੀ ਕਹੀ ਗਿਆ, ਤਿੰਨ ਕੁਇੰਟਲ ਪੰਦਰਾਂ ਕਿਲੋ ਦਾ ਫਰਕ ਪੈ ਗਿਆ।
ਹਾਂ, ਤਿੰਨ ਕੁਇੰਟਲ ਤਿੰਨ ਤਿੰਨ ਦਾ ਪੈ ਗਿਆ, ਤਿੰਨ ਕੁਇੰਟਲ ਦਾ ਫਰਕ ਪੈ ਗਿਆ।
ਉਹੀ ਗੱਲ ਕਰਦਾ ਵੀ ਉਹਨੇ ਮੈਨੂੰ ਕਿਹਾ ਸਪੈਸ਼ਲ, ਕਹਿੰਦਾ ਯਾਰ ਕੰਡਾ ਦੁਬਾਰਾ ਕਰਾਈ। ਮੈਂ ਕਿਹਾ ਜਿੱਦਾਂ ਹੁੱਕ ਆਊਗੀ ਬਾਈ ਕੰਡਾ ਤਾਂ ਹੁਣ ਜਦੇ ਹੋਣਾ ਏ, ਵੀ ਜਿੰਨਾ ਜੇ ਹੁੱਕ ਨਹੀਂ ਆਉਂਦੀ ਮੈਂ ਕਿੱਥੇ ਕਰਾਂ, ਦੋ ਮਹੀਨੇ ਲੰਘ ਗਏ ਦੇਖ ਲੈ ਜਦ ਨੂੰ। ਮੈਂ ਵੀਡੀਓ ਵੀ ਪਾਈ ਸੀ ਦੂਏ ਚੈਨਲ ਪਰ, ਉਹ ਚੱਲੀ ਵੀ ਵਧੀਆ। ਉਹਨੇ ਕਿਹਾ ਵੀ ਕਹਿੰਦਾ ਵੀ ਬਾਕੀ ਤਾਂ ਸਾਰਾ ਕੁਝ ਠੀਕ ਆ ਯਾਰ, ਕਹਿੰਦਾ ਵੀ ਮੈਨੂੰ weight ਦੀ ਕਮੀ ਲੱਗਦੀ ਆ। ਮੈਨੂੰ ਕਈਆਂ ਤੇ ਕਮੈਂਟ ਵੀ ਆਏ, ਇੱਕ ਕਹਿੰਦਾ ਬਾਈ ਸਾਡਾ ਸੰਤਾਲੀ ਅੜਤਾਲੀ ਕੁਇੰਟਲ ਦਾ। ਫਿਰ ਮੈਨੂੰ ਹਰਮਨ ਨੇ ਪਰਚੀ ਭੇਜੀ, ਕਹਿੰਦਾ ਮਾਸੜ ਮੇਰਾ ਸਾਢੇ ਪੰਜਾਹ ਦਾ ਵੀਹ ਫੁੱਟਾ, ਵੀ ਤੇਰਾ ਛਿਆਲੀ ਕੁ ਦਾ ਤਾਂ ਚਾਹੀਦਾ ਪੰਤਾਲੀ ਛਿਆਲੀ ਦਾ। ਮੈਂ ਚੱਲ ਕੋਈ ਨਹੀਂ ਭਾਈ, ਜਦੋਂ ਹੁੱਕ ਜੋੜੂਗੇ ਜਦੇ weight ਹੋਣਾ ਇਹਦਾ। ਘੁੰਮ ਕੇ ਦੇਖ ਲੈ ਇੱਕ ਵਾਰੀ ਸਾਰੇ ਪਾਸੇ ਨੂੰ।
ਛਿਆਲੀ ਪਚਵੰਜਾ ਦਾ ਹੋ ਗਿਆ ਹੁਣ,
ਹੈ
ਹਾਂਜੀ,
ਛਿਆਲੀ ਪਚਵੰਜਾ।
ਚਾਲੀ ਸੱਠ ਹੋ ਗਿਆ,
ਉਹ ਵੀ ਪਚਵੰਜਾ ਦੇ ਸੱਠ ਉਹ ਜਾਂਦਾ ਮਾੜਾ ਮੋਟਾ।
ਪੰਜ ਕਿਲੋ ਤਾਂ ਇੱਧਰ ਉੱਧਰ ਹੋਈ ਜਾਇਆ ਕਰਦਾ।
ਮਜ਼ਬੂਤ ਆ ਕੇ
ਇਹ ਸਾਲਾ ਪਾਉਣਾ ਬਹੁਤ ਔਖਾ, ਸਿਰ ਘੁੰਮਦਾ ਇਹਦੇ ਪਰ।
ਹਾਂ, ਥੱਲੇ ਕਰ, ਥੱਲੇ ਕਰ।
ਆਏਂ ਕੋਈ ਹਿਲਦਾ ਕੰਡਾ,
ਬਸ ਕਰ ਦੋ ਪਿੱਛੇ,
ਕੰਡਾ ਦੇ ਕੇ ਹਿਲਦਾ।
ਬਸ ਚੱਲ ਕਰ ਮਾੜਾ ਚੱਲ।
ਬਸ ਨਾ ਆਇਓ, ਖਿੱਚ ਲਓ ਪਰਾਂ ਨੂੰ, ਬਸ ਪਿੰਨ ਪਾ ਦੋ ਜੀ। ਲਓ ਯੋਗ ਹੋ ਗਿਆ ਜੀ। ਇਹ ਹੋਇਆ ਛਿਆਲੀ ਕੁਇੰਟਲ ਪੰਜਾਹ ਕੁ ਕਿਲੋ ਦਾ ਟਰਾਲਾ, ਟਰੈਕਟਰ ਸਮੇਤ ਪੈਂਹਠ ਦਾ ਏ। ਬਸ ਚੱਲੇ ਹੁਣ ਘਰ ਨੂੰ।
ਨਿਕਲੀ ਵੀ ਆ, ਮੈਂ ਕਿਹਾ ਬਾਹਰ ਵੇਟ ਕਰਾਇਆ ਇਹ ਨਾਲੇ ਵੇਟ ਕਰਾ ਕੇ ਆਏ ਤੇ।
ਹੁਣ
ਹਾਂ, ਇਹਦਾ ਹੈ ਸਾਢੇ ਛਿਆਲੀ,
ਕਿੰਨਾ ਹੋ ਗਿਆ? ਕਿੰਨਾ ਕੀ ਹੁੰਦਾ ਮੈਂ ਕਹਿੰਦਾ।
ਉਹਦਾ ਵੀ ਇੰਨਾ ਕਿਉਂ ਲੱਗਦੀ, ਸਾਢੇ ਛਿਆਲੀ ਹੋ ਗਿਆ ਇਹਦਾ। ਮੈਂ ਕਿਹਾ ਨਾਲੇ ਗੁੱਲੀਆਂ ਦਿਖਾ ਦੇਵਾਂ।
ਬਾਕੀ ਨਿਗਾਹ ਗੱਲ ਦੇਖ ਲੈ ਭਾਈ, ਕਰਨ ਕਿਆ ਦੇਖਣੀ ਆ ਤਾਂ ਦੇਖ ਲੈ। ਮਿਸਤਰੀ ਆ ਤੂੰ, ਤੈਂ ਤਾਂ ਨਬਜ ਦੂਰ ਤੇ ਦੇਖ ਕੇ ਦੱਸ ਦੇਣੀ ਡਾਕਟਰਾਂ ਵਾਂਗੂ। ਓ ਮਿਸਤਰੀ ਦਾ ਆਹੀ ਫਰਕ ਹੁੰਦਾ।
ਦੋ ਗੁੱਲੀ ਚੈੱਕ ਹੋ ਕੇ ਪਤਾ ਲੱਗ ਜਾਣਾ।
ਹਾਂ ਹਾਂ, ਮੈਂ ਕਿਹਾ ਹੁਣ ਨਿਕਲਿਆ ਮੈਂ ਬਾਹਰ, ਹਸਪਤਾਲ ਗੇੜਾ ਮਰਾ ਦਈਏ ਇੱਕ ਵਾਰੀ ਦਾ ਵੀ। ਉਹ ਕੰਡਾ ਕੁੰਡਾ ਕਰਾ ਕੇ ਲਿਆ ਕੇ ਕਢਾਤਾ ਜੀ, ਹਵਾ ਵੀ ਕਰਾਤੀ ਇੱਕ ਸੌ ਵੀਹ ਵੀ, ਬਾਕੀ ਗੁੱਲੀਆਂ ਵੀ ਦਿਖਾਤੀਆਂ ਵੀ ਕੋਈ ਢਿੱਲੀ ਢੁੱਲੀ ਤਾਂ ਨਹੀਂ ਹੈਗੀ।
ਹਾਂਜੀ।
ਸਾਰਾ ਕੁਛ ਓਕੇ ਕਰਾਤਾ ਇਹਦਾ। ਹੁਣ ਹਵਾ ਅੱਗੇ ਵੀ ਕਰਾਈ ਸੀ ਉਹਨੇ, ਪਤਾ ਨਹੀਂ ਕਿਹੜੇ ਸਾਲ ਦਾ ਭਰੀ।
ਹਾਂਜੀ, ਹੁਣ ਅੱਸੀ ਤੀ ਅੱਸੀ।
ਅੱਸੀ ਹੋ ਰਹੇਗੀ, ਉਹ ਕਹਿੰਦਾ ਅੱਸੀ ਆ ਸਾਰਿਆਂ 'ਚ, ਉਹ ਕਹਿੰਦਾ ਮੈਂ ਇੱਕ ਸੌ ਵੀਹ ਕਰੀ ਆ। ਸਭ ਦੇ ਆਪਣੇ ਆਪਣੇ ਮੀਟਰ ਦੱਸਦੇ ਆ।
ਇਹੀ ਜਾਣਨ ਹੁਣ ਜਿਹਨੇ ਕਰੀ ਤੀ।
ਹੈਂ,
ਮੈਂ ਜਿਹਨੇ ਕਰੀ ਤੀ ਉਹੀ ਜਾਣਦਾ ਹੁਣ ਕਿੰਨੀ ਕਰੀ ਤੀ ਉਹਨੇ।
ਉਹੀ ਕਹਿੰਦਾ ਵੀ ਸਭ ਦੇ ਆਪਣੇ ਆਪਣੇ ਮੀਟਰ ਆ। ਬਾਕੀ ਲਓ ਜੀ, ਦੁਬਾਰਾ ਮਾਫੀ ਮੰਗ ਲੈਂਦੇ ਆ ਭਾਈ ਜੇ ਪਹਿਲਾਂ ਮੇਰੇ ਤੇ ਗਲਤ ਕਿਹਾ ਹੋਊਗਾ ਵੀ ਸਾਢੇ ਤਰਤਾਲੀ ਤੇ ਜੀ, ਹੁਣ ਸਾਢੇ ਛਿਆਲੀ ਹੋਇਆ, ਵੀ ਸਾਢੇ ਤਿੰਨ ਕੁਇੰਟਲ ਦਸ ਪੰਦਰਾਂ ਕਿਲੋ ਦਾ ਫਰਕ ਪੈ ਗਿਆ ਜੀ।
ਤਿੰਨ ਕੁ ਕੁਆਂਟਲ ਵਧ ਗਿਆ। ਹੂੰ।
ਪਤਾ ਨਹੀਂ ਕਿਆ ਗੱਲ ਹੋਈ ਕੰਡੇ ਵਿੱਚ ਕਿਆ ਨਹੀਂ ਜੀ। ਪਹਿਲਾਂ ਅਸੀਂ ਕਰਾਇਆ ਤਾਂ ਬਸ ਆਹੀ ਗਲਤੀ ਹੋ ਗਈ ਵੀ ਅੱਜ ਅਸੀਂ ਜਿਹੜਾ ਪ੍ਰੋਪਰ ਵੀਡੀਓ ਬਣਾ ਕੇ ਲਿਆਏ, ਜਦ ਅਸੀਂ ਪ੍ਰੋਪਰ ਵੀਡੀਓ ਨਹੀਂ ਬਣਾ ਕੇ ਲਿਆਏ, ਨਹੀਂ ਨਾ ਪਰਚੀ ਲੱਤੀ, ਨਹੀਂ ਤਾਂ ਫਿਰ ਵੀਡੀਓ ਵਿੱਚ ਐਂ ਦਿਖ ਜਾਂਦਾ ਸਾਰਾ ਕੁਛ ਵੀ ਕਿੰਨਾ ਹੈ ਕਿੰਨਾ ਨਹੀਂ।
ਹਾਂਜੀ।
ਉਹ ਬਣਾ ਲਈ ਤੀ ਅੱਜ ਵੀ ਦੀ ਜ਼ਿੰਮੇਵਾਰੀ ਦੀ ਬਣਾ ਲਈ ਤੀ ਕਿ ਨਹੀਂ?
ਹਾਂਜੀ ਹਾਂਜੀ।
ਬਾਕੀ ਹੁਣ ਬੈੱਡ ਖੋਲਣ ਬਾਰੇ ਸੋਚਦੇ ਆ ਹਲੇ, ਕੱਲ੍ਹ ਨੂੰ ਦੇਖਦੇ ਆ, ਅੱਜ ਥੋੜਾ ਫੇਰ ਕੰਮ ਆ,
ਕੱਲ੍ਹ ਨੂੰ ਖੋਲ ਦੇਣਾ।
ਖੋਲ ਕੇ ਰੱਖ ਦਾਂਗੇ। ਕਿੰਨੇ ਕਾ ਸਾਡੇ ਦਾ ਧੰਨ ਵਿੱਚ ਆਏ ਨੇ, ਡੇਢ ਪੌਣੇ ਦੋ ਕਿੱਲਿਆਂ ਦੇ ਛਿੱਪ ਛਿੱਪ ਚ।
ਛਿੱਪ ਛਿੱਪ ਜੇ ਚਾਹਣੇ।
ਇੱਕ ਵਾਰੀ ਹਰਸ਼ ਵੀ ਨੂੰ ਪੁੱਛ ਲੂੰਗਾ ਵੀ ਭਾਈ ਤੈਨੂੰ ਤਾਂ ਨਹੀਂ ਚਾਹੀਦਾ, ਜੇ ਚਾਹੀਦਾ ਤਾਂ ਦੱਸ ਦੇ, ਫਿਰ ਹੋਰ ਕੱਢ ਦਿੰਦੇ ਦਸ ਦਿਨ, ਨਹੀਂ ਫਿਰ ਖੋਲ ਕੇ ਪਿੱਛੇ ਟੰਗ ਕੇ ਆਪਣਾ ਇੱਕ ਨਹੀਂ ਪਵਾ ਦਾਂਗੇ।
ਹਾਂਜੀ।
ਐਂ ਤਾਂ ਲੱਗੂਗਾ ਵੀ ਭਰਿਆ ਭਰਿਆ ਜਾ ਹੋ ਗਿਆ,
ਉਹ ਤਾਂ ਹੈ ਹੀ, ਨਹੀਂ ਤਾਂ ਵਿੱਚ ਵਿੱਚ ਹੋਰ ਖਾਲੀ ਖਾਲੀ ਜਿਹੀ ਲੱਗੀ ਜਾਣਾ।
ਨਹੀਂ ਤਾਂ ਫਿਰ ਸਾਨੂੰ ਤਿੰਨਾਂ ਘਰਾਂ ਨੂੰ ਰਲ ਕੇ ਬੱਲੀ ਬੱਲੀ ਵਿਛਾ ਵਿਛਾ ਕੇ ਉੱਪਰ ਤੱਕ ਭਰਨਾ ਪੈਣਾ ਤਾਂ ਹੈ। ਤਾਏ ਦੇ ਭਰੇ ਖੜੇ ਉੱਧਰ, ਤਾਏ ਦਾ ਝਾੜ ਸੋਹਣਾ ਲੱਗਦਾ ਹੈ, ਤਾਇਆ ਭਰ ਕੇ ਕਢਾ ਗਿਆ ਤਾਂ ਕੱਲ ਇਹਦਾ।
ਹਾਂਜੀ, ਤਾਏ ਜੀ ਤਾਂ ਖੜੇ ਆ। ਹਾਂਜੀ। ਹਾਂਜੀ।
ਉਹ
ਹਾਂਜੀ।
ਇਹ ਇਹਦੇ
ਊਂ ਪਰ ਹਲਦੀ ਵਾਲੇ ਹੈਗੇ ਆ ਬਹੁਤ ਵਿੱਚ।
ਹਲਦੀ ਤਾਂ ਹੈਗੀ ਤੇ ਪੌਣੇ ਕੁ ਦੋ ਕਿੱਲਿਆਂ ਦੇ ਆ ਇਹ। ਉਮੀਦ ਆ ਮੈਨੂੰ ਵੀ ਚਾਲੀ ਦੇ ਟੱਪ ਜੂਗੇ।
ਬਸ ਫਿਰ ਉਹੀ ਵੀਹ ਬਾਈ ਦੀ ਐਵਰੇਜ ਆ ਬਸ।
ਉਹ ਫਿਰ ਥੋੜੀ ਆ ਭੋਲੂ ਬਾਈ ਦੇ ਅਠਾਰਾਂ ਦੀ ਨਿਕਲੀ, ਬਾਈ ਚੌਵੀ ਦੀ ਆ ਗਈ ਐਵਰੇਜ ਬਥੇਰੀ ਆ।
ਹਾਂਜੀ, ਇੰਨੀ ਕਿ ਹਰੇਕ ਤੇ ਹੋਣੀ ਬਹੁਤ ਹੈ ਵੀ।
ਉਮੀਦ ਆ ਵੀ ਇੰਨੀ ਕੁ ਹੋ ਜੂਗੀ ਤੇ ਉਹ ਆਹ ਚੱਕਰ ਆ।
ਹਾਂਜੀ। ਚਲੋ ਇਹਨੂੰ ਵੀ ਅੰਦਰ ਕਰ ਦਈਏ ਹੁਣ।
ਚਲੋ ਮਿਲਦੇ ਆ ਫਿਰ ਬਾਅਦ ਚ, ਇੰਨੇ ਚੱਲੀਏ, ਜਾਣਾ ਫੇਰ ਅੱਜ ਰੋਪੜ।
ਹਾਂਜੀ।
ਕਾਹਨੂੰ ਪੰਗੇ ਲੈਂਦਾ ਬਾਪੂ ਤੂੰ?
ਲੈ ਵੀ ਦਾਦੇ ਪੋਤੇ ਦੀ ਸ਼ਰਤ ਲੱਗੀ ਸੀ ਦੋਵਾਂ ਦੀ।
ਹਾਂਜੀ।
ਹਾਂ ਬਈ, ਬਾਬਾ ਕਹਿੰਦਾ ਟਰਾਲਾ ਡਾਲਾ ਚੱਕੂਗਾ, ਆਪੂ ਰਹਿਣ ਦੇ, ਵਜਨ ਬਹੁਤ ਆ,
ਹੂੰ।
ਦੋ ਜਣੇ ਤੇ ਚੱਕਣਾ। ਅੱਛਾ, ਨਾ ਲਾਈ ਜਾਓ ਸ਼ਰਤਾਂ ਤੁਸੀਂ, ਹਜ਼ਾਰ ਰੁਪਏ ਪਿੱਛੇ ਢੂਹੀ ਨਾ ਹਿਲਾ ਲਿਓ।
ਜ਼ਿਆਦਾ ਭਰ ਭਰ
ਹੈਂ, ਆਹ ਕੱਟੀਆਂ ਵਾਸਤੇ
ਹਾਂਜੀ।
ਜੇ ਕੁਆਂਟਲ ਤਾਂ ਚੱਕ ਦਿੰਦਾ।
ਕੁਆਂਟਲ ਕਦਾਈ ਆ ਅਸਲ ਚ ਉਹਨਾਂ ਨੂੰ ਤੇਲ ਲਾਉਣੇ ਵਾਲਾ ਪਿੰਨਾਂ ਨੂੰ।
ਇਹਨਾਂ ਚ ਗਰੀਸ
ਹਾਂ, ਉਹ ਪਿੰਨਾਂ ਥੋੜੀਆਂ ਜਿਹੀਆਂ ਭਾਰੀ ਆ।
ਹੂੰ।
ਇਹਦਾ ਵੇਟ ਕਰਾ ਲਿਆ ਤੇ ਬਾਪੂ ਅੱਜ ਅਸੀਂ।
ਵਧੀਆ ਕਰੇ, ਕਰਾ ਲਿਆ ਗੇਟ।
ਵੇਟ ਨਹੀਂ, ਵੇਟ ਸਾਢੇ ਛਿਆਲੀ ਕੁਆਂਟਲ ਦਾ ਹੋ ਗਿਆ।
ਵੇਟ ਤੇ ਸਾਢੇ ਛਿਆਲੀ।
ਦੇਖ ਲੈ,
ਵਧੀਆ ਫਿਰ ਤਾਂ। ਠੀਕ ਆ।
ਤਿੰਨ ਕੁਆਂਟਲ ਪੰਦਰਾਂ ਕਿੱਲੋ ਦਾ ਫਰਕ ਪੈ ਗਿਆ।
ਆਹੋ, ਪੈਣਾ ਹੀ ਹੈ, ਪੈਣਾ ਹੀ ਹੈ।
ਹੂੰ ਹੂੰ
ਹੂੰ, ਫਿਰ ਤਾਂ ਹੋ ਗਿਆ, ਫਿਰ ਤੂੰ ਕਹੀ ਗਿਆ ਇੰਨਾ ਜੀ ਇੰਨਾ ਪਹਿਲਾਂ।
ਉਹੀ ਦੱਸਦਾ ਤੈਨੂੰ, ਤਿੰਨ ਕੁਆਂਟਲ ਪੰਦਰਾਂ ਕਿੱਲੋ ਦਾ
ਹੂੰ, ਇਸ ਵਾਰ ਕੀ ਜੋਖੇ ਹੀ ਨਹੀਂ ਪਹਿਲਾਂ ਫਿਰ।
ਬਸ।
ਹਾਂ, ਕਿਸੇ ਨੇ
ਅਸਲ 'ਚ ਦੁਬਾਰਾ ਜਾ ਵੀ ਨਹੀਂ ਹੋਇਆ, ਹੁੱਕ ਹੈ ਨਹੀਂ ਸੀ।
ਮੁੜ ਕੇ ਦਾ ਉਹ ਕੱਢਿਆ ਦਾ ਅੱਜ ਪਰਸੋਂ ਕੱਢਿਆ।
ਪਰਸੋਂ ਜੋ ਉੱਥੇ ਕੱਢਿਆ ਵਾ, ਇੱਕ ਦਿਨ ਧੋਤਾ ਏ।
ਉਹੀ ਕਹਿੰਦਾ ਹੁੱਕ ਲਿਆ ਕੇ ਪਹਿਲਾਂ ਹੁੱਕੇ ਨਹੀਂ ਸੀ, ਹੁੱਕ ਵੀ ਨਹੀਂ ਖੜਾ, ਨਹੀਂ ਤਾਂ ਜਦੇ ਦੂਏ ਤੀਏ ਦਿਨ ਫਿਰ ਕਰਾ ਲਿਆਉਣਾ ਤਾਂ ਚੱਲ ਛਾਂਕਾ ਦੂਰ ਹੋ ਜਾਂਦੀ ਆ।
ਹਾਂ। ਹੂੰ। ਹਾਂ ਹਾਂ ਹਾਂ। ਹੂੰ।
ਉਹ ਤੋਂ ਬਾਅਦ ਹੁੱਕੇ ਉਹਦੀ ਛੱਡਿਆ ਆ, ਅੱਜ ਲਿਆਉਂਦਾ, ਅੱਜ ਲਿਆਉਂਦਾ, ਅੱਜ ਲਿਆਉਂਦਾ, ਅੱਜ ਹੋ ਗਈ ਚਾਰ ਤਰੀਕ
ਚੱਲ ਚੱਲ ਆ ਗਈ, ਆ ਗਈ ਹੁਣ ਤਾਂ ਆ ਗਈ।
ਚਾਰ ਅਕਤੂਬਰ,
ਆ, ਪਰਸੋਂ ਚੌਥੇ ਨੂੰ ਦੋ ਮਹੀਨੇ ਹੋ ਜਾਣੇ,
ਬਸ ਠੀਕ ਆ।
ਅੱਠ ਤਰੀਕ ਨੂੰ।
ਅੱਠ ਤਰੀਕ ਨੂੰ।
ਹੂੰ ਹੂੰ
ਦੇਖ ਲੈ, ਪਤਾ ਲੱਗਦਾ
ਦੋ ਮਹੀਨੇ ਚ ਤਿੰਨ ਵਾਰੀ ਬਾਹਰ ਨਿਕਲੇ ਆ।
ਹੂੰ, ਬਸ ਠੀਕ ਆ, ਠੀਕ ਆ, ਵਧੀਆ।
ਹੈਂ। ਉਹੀ ਦੇਖਦਾ ਮੈਂ, ਤਿੰਨ ਕੁਇੰਟਲ
ਹੂੰ
ਠੀਕ ਆ ਬੇਟ। ਉਹੀ ਹਰਮਨ ਵਾਲੇ ਦਾ ਸਾਢੇ ਪੰਜਾਹ ਹੈ ਨਾ,
ਹੂੰ, ਠੀਕ ਹੈ।
ਤਾਂ ਸਾਢੇ ਪੰਜਾਹ ਵੇਟ ਦਾ ਉਹ ਮੈਨੂੰ ਦੱਸਦਾ ਨਹੀਂ ਤਾਂ ਉਹਨੇ ਸਲਿੱਪ ਭੇਜੀ ਵੀ ਆ।
ਹੂੰ।
ਉਹ ਕਹਿੰਦਾ ਵੀ ਸਾਢੇ ਪੰਜਾਹ ਕੁਇੰਟਲ ਹੋਇਆ ਮੇਰੇ ਦਾ ਮਤਲਬ ਜੀ।
ਢਾਈ ਕੁ- ਅਹ ਇੱਕ ਫੁੱਟ ਮਾ ਢਾਈ ਕੁਇੰਟਲ ਹੋਣਾ ਚਾਹੀਦਾ।
ਲੈ, ਇਹ ਜ਼ਰੂਰੀ ਥੋੜ੍ਹਾ ਹੁੰਦਾ, ਇਹ ਜ਼ਰੂਰੀ ਥੋੜ੍ਹਾ ਆ।
ਹੂੰ ਹੂੰ।
ਉਹ ਹਰਮਨ ਵਾਲੇ ਦੀ ਗੱਲ ਕਰਦਾ ਮੈਂ ਤੈਨੂੰ।
ਉਹੀ ਹੋ ਗਿਆ ਫਿਰ ਛਿਆਲੀ।
ਉਹਦੇ ਵਾਲਾ ਦੇਖ, ਉਹਦੇ ਵਾਲਾ ਹੈਗਾ ਤਾਂ ਪੰਜਾਹ ਕੁਇੰਟਲ, ਮਤਲਬ ਪੰਜਾਹ ਕਿੱਲੋ ਦਾ ਲਾ ਲਓ ਉਹਦਾ, ਵੀਹ ਫੁੱਟ ਆਏ।
ਹੂੰ। ਹਾਂ
ਹਾਂ, ਇੱਕ ਫੁੱਟ 'ਚ ਢਾਈ ਕਿਲੋ ਹੋ ਗਿਆ, ਢਾਈ
ਢਾਈ ਕੁਇੰਟਲ
ਆਹੋ, ਢਾਈ, ਹਾਂ, ਢਾਈ ਕੁਇੰਟਲ ਫਿਰ ਉਹੀ।
ਕੁਇੰਟਲ। ਉਹ ਹਿਸਾਬ ਗੱਲ ਆਪਣੇ ਵਾਲਾ ਚਾਹੀਦਾ ਤਾਂ ਛਿਆਲੀ ਕੁਇੰਟਲ ਸੱਤਰ ਕਿੱਲੋ ਦਾ।
ਬਸ ਉਹੀ ਫਿਰ ਉਨੇ ਹੀ ਹੈ।
ਹਾਂ, ਛਿਆਲੀ ਕੁਇੰਟਲ ਸੱਠ ਕਿੱਲੋ ਦਾ ਹੋ ਗਿਆ।
ਉਹਨੇ ਦਾ ਹੀ ਆ।
ਫਿਰ ਸੱਠ ਕਿੱਲੋ ਦਾ ਉਹੀ ਹੋ ਗਿਆ ਫਿਰ ਢਾਈ ਕੁਇੰਟਲ ਦੇ ਹਿਸਾਬ ਨਾਲ।
ਉਹ ਮੈਨੂੰ ਕਹਿੰਦਾ ਤਾਂ, ਕਹਿੰਦਾ ਮਾਸਟਰ ਜੀ ਵੇਟ ਘੱਟ ਆ, ਵੀ ਦੁਬਾਰਾ ਕੰਡਾ ਕਰਾਇਓ।
ਹੂੰ
ਉਹਨੇ ਮੈਨੂੰ ਪਰਚੀ ਭੇਜੀ ਬਾਅਦ ਵਿੱਚ ਫਿਰ ਵੀਡੀਓ ਦੇਖ ਕੇ।
ਹੂੰ।
ਮੈਂ ਕਿਹਾ ਹੁਣ ਜੇ ਟਾਈਮ ਲੱਗੂਗਾ ਇਹਦਾ ਜਦੇ ਹੋਣਾ, ਹੁਣ ਤਾਂ ਮੈਂ ਹੁਣ ਤਾਂ ਜਿਹੜਾ ਹੋਣਾ ਤਾਂ ਹੋ ਲਿਆ, ਹੁਣ ਕਿੱਥੇ ਨਿਕਲਣਾ ਦਰਦ ਇਹ।
ਠੀਕ, ਚੱਲ ਠੀਕ, ਚੱਲ ਠੀਕ ਆ, ਹੁਣ ਵਧੀਆ ਹੋ ਗਿਆ।
ਬੱਚੀ ਰੌਲਾ ਪਾਉਂਦੀ ਆ, ਸ਼ਾਮ ਦਾ ਟਾਈਮ ਹੋ ਗਿਆ, ਕਹਿੰਦੀ ਮੇਰਾ ਲੰਚ ਟਾਈਮ,
ਹਾਂ ਹਾਂ। ਹੂੰ
ਡਿਨਰ ਹੈ।
ਡਿਨਰ ਸ਼ਾਮ ਦਾ, ਦੁੱਧ ਪੀਣ ਦਾ ਟਾਈਮ,
ਹੂੰ।
ਹਾਂਜੀ।
ਹਾਂ ਹਾਂ ਹਾਂ, ਚਲੋ ਵਧੀਆ ਕਰਾਤਾ, ਚੰਗਾ।
ਉਹੀ ਚੱਕਰ ਹੈ। ਆਹ ਕਿਆ ਸਮਾਨ ਰੱਖਿਆ ਸਾਰੇ ਆ, ਪੰਗਾ ਇੱਕ ਥੋੜੋ ਆ।
ਚੱਲ ਹੁਣ ਕੱਢ ਦੋ,
ਸਾਰੀਆਂ ਪੈਪਾਂ ਲੱਦੀਆਂ ਦੁਬਾਰਾ।
ਪੈਪਾਂ ਸਾਰੀਆਂ ਪੜਛੱਤੀ ਪਰ ਤੇ ਕੱਢ ਦੇਣੀਆਂ, ਰੱਖ ਦੇਣੀਆਂ ਸਾਰੀਆਂ ਪੜਛੱਤੀ ਪਰ, ਹੁਣ ਦੇਖਦੇ ਆ ਤਾਰ ਤੂਰ ਕੇ ਉੱਥੇ ਟਿਕਾਣੇ ਲਾ ਦੇਣੀ ਆ।
ਕੱਢ ਦੋ ਹੁਣ। ਹੂੰ ਹੂੰ।
ਮੀਂਹ ਗੜਬੜ ਦੱਸਿਆ ਵਾ ਮੌਸਮ।
ਫਿਰ ਜੋ ਦੱਸਦੇ ਨੇ ਹੁਣ ਚਲੋ
ਦੇਖ ਲਾ ਮੌਸਮ ਸਾਫ਼ ਆ, ਉਹ ਦੱਖਣ ਚੱਲਦਾ ਤਾਂ ਨਹੀਂ, ਵਾਰਨਿੰਗ ਤਕੜੀ ਦਿੱਤੀ ਵੀ ਹੈ ਨਾ,
ਉਹ ਆਏ ਤਾਂ ਬਥੇਰਾ ਕੋਈ ਦੱਸਦੇ ਆ ਜਾਂ ਆਏ ਹੋਣਾ ਝੂਠ। ਹੂੰ
ਤੁਸੀਂ ਵੀ ਤਾਂ ਬਾਬੇ ਹੁਣ ਖਬਰਾਂ ਸੁਣਦੇ ਤੇ ਜਦ ਕਹਿੰਦੇ ਤੇ ਉਹ।
ਕਹਿੰਦੇ ਵੀ ਪੂਰਾ ਮੀਂਹ ਆ ਪਰਸੋਂ ਨੂੰ ਔਰ ਚੌਥੇ ਨੂੰ, ਦੋ ਦਿਨ,
ਚਲ ਕੋਈ ਨਹੀਂ, ਹੁਣ
ਪਰਸੋਂ ਨੂੰ ਔਰ ਚੌਥੇ ਨੂੰ ਐਨ ਪੂਰਾ ਮੀਂਹ, ਵੀ ਕਦੇ ਅਕਤੂਬਰ 'ਚ ਨਹੀਂ ਪਿਆ ਇੰਨਾ ਮੀਂਹ।
ਵੇਖਿਆ
ਬਾਕੀ ਪਤਾ ਨਹੀਂ ਹੁਣ ਇਹ ਤਾਂ ਰੱਬ ਦੇ ਰੰਗ ਆ, ਇਹ ਕਿਹੜੇ ਕੋਈ ਜਾਣਦਾ ਕਿੱਧਰ ਪੈ ਗਿਆ ਕਿੱਧਰ ਨਹੀਂ ਪਿਆ। ਪਰ ਉਹ ਗੱਲ ਕਰਦਾ ਵੀ ਉਹਨਾਂ ਨੇ ਆਪਣੇ ਕਿੰਨੀ ਤੇ ਵਾਰਨਿੰਗ ਦੇ ਦਿੱਤੀ,
ਹੂੰ ਥੋੜੇ ਕਿ ਕਿ ਕਿਹੜੇ ਪਹਾੜਾਂ ਮਾ ਗਿਰ ਜਾਣਾ।
ਹਾਂਜੀ।
ਇਹ ਕੋਈ ਪਤਾ ਨਹੀਂ ਪਹਾੜਾਂ 'ਚ ਜ਼ਿਆਦਾ ਪੈ ਜਾਣ, ਬਰਫ਼ਬਾਰੀ ਸ਼ੁਰੂ ਹੋ ਗਈ ਐ ਤਾਂ ਦੱਸਦੇ ਤੇ ਅੱਜ ਵੀ ਥੋੜੀ ਥੋੜੀ ਹਲਕੀ ਜੀ, ਉਹੀ ਗੱਲ।
ਹੂੰ ਰਾ ਇਹ ਤਾਂ ਸਾਇੰਸ ਵਾਲੇ ਰੱਬ ਪ੍ਰਤੀ ਤਾਂ ਨਹੀਂ ਹੈ, ਜਾਣੀ ਇਹ ਊਂ ਤਜਰਬੇ ਕਰਕੇ ਦੱਸ ਦਿੰਦੇ ਆਪਣੇ ਇਹਨਾਂ ਨੇ, ਹੋਰ ਕਿਆ।
ਹਾਂ ਹੋਰ ਸਾਇੰਸ ਹੁਣ ਰੱਬ ਨੂੰ ਥੋੜ੍ਹਾ ਦੇਖਣ ਲੱਗੇ ਤਾਂ ਅੰਦਾਜ਼ਾ ਲਾ ਲੈਂਦੇ ਵੀ ਉਹ ਬੱਦਲ ਆ ਰਿਹਾ ਬਸ, ਵੀ ਇੱਥੇ ਰੁਕ ਕੇ ਇੰਨਾ ਕੁ
ਹੂੰ ਬਸ ਹੋਰ ਕਿਆ ਇਹਨਾਂ ਨੂੰ, ਹੋਰ ਕਿਆ।
ਜਿਹੜਾ
ਪਊਗਾ,
ਹਾਂ
ਮਤਲਬ ਕਿਸੇ ਪਾਸੇ ਦੇ ਬੱਦਲ ਆਉਂਦਾ, ਉਹਦੇ ਹਿਸਾਬ ਨਾਲ ਉਹ ਦੱਸ ਦਿੰਦੇ ਆ ਕਿ ਇਹ ਬੱਦਲ
ਹਾਂ ਬਸ
ਬਸ ਹੋਰ ਕਿਆ
ਇੱਧਰ ਨੂੰ ਆ ਰਿਹਾ ਹੈ।
ਵੀ ਇੰਨਾ ਕੁ ਮੀਂਹ ਪੈ
ਇਹਨਾਂ ਨੂੰ ਆ ਰਿਹਾ।
ਹਾਂ, ਇੰਨਾ ਕੁ ਮੀਂਹ ਪੈ ਜੂ ਬਸ।
ਜਾਊਗਾ ਉਰੇ।
ਹੋਰ ਕਿਆ ਇਹਨਾਂ ਕੋਲ।
ਆ ਕੇ ਤੇ ਨੇੜੇ ਦੀ ਰਿਹਾ, ਬੰਗਾਲ ਦੀ ਖਾੜੀ ਗਿਣੀ ਤੇ ਪਰਾਂ ਤੇ ਆ ਰਿਹਾ, ਦੇਖ ਲੈ ਪੁੱਜ ਗਿਆ, ਕਈ ਦਿਨ ਹੋ ਗਏ ਤੁਰੇ ਨੂੰ, ਕੱਲ ਨੂੰ ਪਰਸੋਂ ਨੂੰ ਪੁੱਜੂਗਾ ਹਲੇ ਵੀ।
ਚਲੋ ਕੋਈ ਨਹੀਂ, ਆ ਜਾ ਆ ਜਾਣ ਦੇ, ਪੁੱਜ ਜਾਣ ਦੇ।
ਪਰਸੋਂ ਨੂੰ ਵੱਜੂਗਾ ਮਾਲਾ ਹੈ।
ਕੱਲ ਤਾਂ ਲੱਗ ਜਾਣਾ ਪਿੱਛੇ ਪੈਂਦਾ ਹੀ ਆਉਣਾ ਦਿੱਲੀ ਕੀ ਨਹੀਂ ਵੀ ਕਿਆ ਪੋਜੀਸ਼ਨ ਆ, ਕਿੰਨਾ ਕੁ
ਇੱਥੇ
ਹਾਂਜੀ।
ਪੈਂਦਾ।
ਇੱਥੇ ਦੇ ਪਜਾਮਾ ਸਾਰੇ ਪੁੱਜਦੇ ਆਏ ਆ, ਇੱਕ ਥੋੜ੍ਹਾ ਆਇਆ ਇੱਥੇ।
ਚੱਲ ਉਹ ਤਾਂ ਗੱਲ ਵੱਖਰੀ ਹੈ, ਪੁੱਜਦੀ ਹੋਣਾ ਉਹ ਤਾਂ ਹੁਣ ਉੱਥੇ ਤੇ ਪਤਾ ਲੱਗੂ ਵੀ ਕਿੰਨਾ ਕੁ ਆਉਂਦਾ ਉੱਧਰ ਤੇ,
ਹਾਂ, ਕਿਹੜੀ ਚੀਜ਼ ਆ ਨਹੀਂ ਆਈ ਹੈਂ। ਹਾਂ ਹਾਂ, ਫਿਰ ਨਾ ਅਖੀਰ ਨੂੰ ਨੱਕ ਘਸਾ ਕੇ ਮੁੜ ਜਾਂਦੇ ਆ ਫਿਰ, ਜਾਂ ਬੁਰਾ ਹਾਲ ਹੋ ਜਾਂਦਾ।
ਉਹ ਤਾਂ ਜੋ ਵੱਖਰੀ ਗੱਲ ਆ। ਉਹ ਗੱਲ ਕਰਦਾ ਵੀ ਪੰਜਾਬ ਉੱਧਰ ਤੇ ਆ ਰਿਹਾ ਦੇਖਦੇ ਐਂ ਥੋੜ੍ਹੀ ਗੱਲਾਂ ਪੰਜਾਬ 'ਚ ਹੀ ਪੈਣਾ, ਹਰਿਆਣਾ ਰਾਜ ਇੱਧਰ ਤੇਰਾ ਦਿੱਲੀ ਯੂਪੀ ਗਾਹਾਂ ਪਾਕਿਸਤਾਨ ਕਿਹਨੂੰ ਲੰਘ ਜਾਣਾ ਇਹਨੇ, ਜਿਹੜਾ ਰੂਟ ਆ ਇਹਦੇ ਨਾਲ ਨਾਲ ਹਿਮਾਲਿਆ ਦੇ ਨਾਲ ਨਾਲ
ਹੂੰ ਆਓ ਜਿੱਥੇ ਮਰਜ਼ੀ ਪੈ ਸਕਦਾ। ਹਾਂ ਆਹੋ ਆਹੋ, ਚਲੋ ਜੋ ਦੱਸ ਦਿੰਦੇ
ਆਪਣੇ ਕਿ ਨਹੀਂ ਤਾਂ ਹੀ ਜ਼ਿਆਦਾ ਮੀਂਹ ਪੈਂਦਾ ਥੋੜ੍ਹਾ ਜਿਹਾ ਪੰਜਾਬ ਦੇ ਆਪਣੇ ਏਰੀਏ ਵਿੱਚ, ਇੱਧਰ ਉੱਪਰਲਾ, ਇੱਧਰ ਹੇਠਾਂ ਮੀਂਹ ਥੋੜ੍ਹਾ ਫਿਰ ਵੀ ਘੱਟ ਪੈਂਦੇ ਆ ਰਾਜਸਥਾਨ ਵਾਲੇ ਏਰੀਏ ਕਿ ਨਹੀਂ, ਆਪਣੇ ਪਹਾੜ ਨੇੜੇ ਕਰਕੇ ਰੁੱਕ ਕੇ ਮੀਂਹ ਪੈ ਜਾਂਦਾ।
ਆਪਣਾ ਨੇੜੇ ਆ ਨਾ ਇੱਧਰ, ਹਵਾ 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 ਚੱਲ ਨੇੜੇ ਆ ਨਾ ਸਾਡੇ। ਚਲੋ ਵਧੀਆ।
ਹੂੰ ਉਹ ਤਾਂ ਹੈ।
ਹੂੰ ਹੂੰ ਜਿਹੜਾ ਪੈ ਗਿਆ ਹੋ ਗਿਆ
ਕੱਲ੍ਹ ਨੂੰ ਹੁਣ ਇਹਨੂੰ ਦੂਏ ਲੋਟ ਲਾ ਕੇ ਖੜਾ ਦਿਓ ਆਪਣਾ, ਦੇਖਦੇ ਜੇ ਕੱਲ੍ਹ ਨੂੰ ਵੱਢ ਹੋ ਗਈ ਕੱਲ੍ਹ ਨੂੰ, ਨਹੀਂ ਤਾਂ ਫਿਰ ਮੀਂਹ ਤੇ ਬਾਅਦ ਵੱਢ ਹੋਊਗੀ ਹੁਣ,
ਬਸ। ਹਾਂ ਚਲੋ ਕੋਈ ਨਹੀਂ, ਜੋ ਦੱਸ ਦਿੰਦੇ
ਨਹੀਂ ਭੋਲੂ ਦੀ ਬਾਸਮਤੀ ਗਾਹੁਣੀ ਪੈਣੀ।
ਉੱਥੇ ਨੂੰ ਲੰਘੂਗੀ,
ਹਾਂ ਹੋਰ ਰਸਤਾ ਨਹੀਂ ਹੈਗਾ,
ਹੋਰ ਰਸਤਾ ਨਹੀਂ ਹੈਗਾ। ਪਰ ਫਿਰ ਜੇ ਹੁਣ ਮੀਂਹ ਕਹਿ ਗਿਆ ਫਿਰ ਤਾਂ ਉਹੀ ਗੱਲ ਹੋ ਜਾਣਾ ਫਿਰ ਤਾਂ।
ਫਿਰ ਤਾਂ ਲੰਘੇ ਜਾਣੇ ਪੰਜ ਚਾਰ ਦਿਨ,
ਹੂੰ ਚੱਲ ਦੇਖ ਲੈ ਕੱਲ੍ਹ ਦਾ ਪਰਸੋਂ
ਦੇਖ ਹੀ ਲੈਣਾ ਕੋਈ ਨਹੀਂ। ਹਾਂ ਇਹ ਤਾਂ ਹੁਣ ਵੀਰ ਨੇ ਬਣਾਈ ਆ ਨਰਮ ਆ, ਆਪਾਂ ਤੇ ਪਹਿਲਾਂ ਦੀ ਲੱਗੀ ਵੀ ਆ, ਆਪਾਂ ਤੇ ਤਿੰਨ ਦਿਨ ਪਹਿਲਾਂ ਚਾਰ ਦਿਨ ਇਹ ਚਾਰ ਤੇ ਵੱਧ ਆ ਸੱਚੋਂ।
ਅਬ ਪਹਿਲੇ ਹੀ ਉੱਪਰ ਖੜੀ ਹੈ। ਹੂੰ ਨਾ ਐਨ ਪੱਕੀ ਵਢਾਊ ਬਸ।
ਹੁਣ ਇਹ ਨਰਮ ਆ, ਹੁਣ ਇਹ ਮੇਰੀ ਗੱਲ ਸੁਣ ਲੈ, ਕੱਲ ਵਢਾ ਲਈ, ਅੱਜ ਦਾ ਦਿਨ ਲੰਘ ਗਿਆ, ਮੰਡੀ ਲੈ ਕੇ ਨਹੀਂ ਗਿਆ, ਕੱਲ ਨੂੰ ਨਹੀਂ ਲਿਆ ਹੋਣੀ।
ਹਾਂ ਹੂੰ ਹੂੰ ਕੀ
ਹੁਣ ਜੇ ਮੀਂਹ ਦੱਸਿਆ ਵਾ ਪਰਸੋਂ ਨੂੰ, ਕੱਲ ਨੂੰ ਨਾ ਵੀ ਕੀ ਮੰਡੀ ਤਾਂ ਐਦੀ ਫਿਰਨੇ ਦਾ ਚਾਂਸ ਆ।
ਠੀਕ ਤਾਂ ਨਹੀਂ ਜਾਂਦਾ ਅੱਜ।
ਹੁਣ ਇਹ ਤਾਂ ਇਹਦੀ ਚੁਆਇਸ ਆ ਵੀ ਲੈ ਕੇ ਜਾਣਾ ਨਾ, ਉਹ ਮੈਂ ਗੱਲ ਕਰਦਾ।
ਫਿਰ ਠੀਕ ਹੈ,
ਹੁਣ ਪਰਸੋਂ ਚੌਥੇ ਵੀ ਕੰਮ ਗਿਆ ਦੇਖੀ ਮੀਂਹ ਤੇ ਬਾਅਦ ਦਾ, ਹੁਣ ਉਹ ਹਰੇਕ ਡਰਦਾ, ਜੇ ਫੋਲਣੀ ਪੈ ਗਈ, ਹਵਾ ਲਾਉਣੀ ਪੈ ਗਈ ਫੇਰ ਔਖਾ, ਜੇ ਨਾ ਭਰੀ ਤਾਂ ਔਖਾ।
ਚਲ ਕੋਈ ਨੀ। ਫੇਰ ਬਹੁਤ ਔਖਾ। ਚਲ ਕੋਈ ਨੀ, ਹਾਲ ਹੈ ਜਾਂ ਮੰਡੀ ਮੈਂ ਇੰਨਾ ਜ਼ੋਰ ਨਹੀਂ ਨਾ ਹੈਗਾ, ਹਾਲ ਉਹ
ਔ ਜ਼ੋਰ ਤਾਂ ਨਹੀਂ ਹੈਗਾ, ਪਰ ਜੇ ਉਦਣ ਦੀ ਉਦਣ ਵਿਕ ਜਾਵੇ ਤਾਂ ਚੰਗੀ ਗੱਲ ਆ, ਜੇ ਇੱਕ ਦਿਨ ਰਹਿ ਗਈ ਮੀਂਹ ਪੈ ਗਿਆ ਔਖਾ ਹੋ ਜਾਂਦਾ।
ਵਧੀਆ ਹੈ। ਹੂੰ ਉਹ ਤਾਂ ਹੈ ਹੀ।
ਹੁਣ ਮੀਂਹ ਨੇ ਦੱਸ ਕੇ ਥੋੜ੍ਹਾ ਆਉਣਾ, ਜਿਹੜੇ ਪਰਸੋਂ ਨੂੰ ਦੱਸਿਆ ਵਾ ਹੁਣ ਕਿਆ ਪਤਾ,
ਹੂੰ ਇਹਦਾ ਇਹਦਾ ਕਿਆ ਪਤਾ ਕਿੱਧਰ ਤੇ ਚੜੇ ਪੈਣਾ।
ਕੋਈ ਪਤਾ ਨਹੀਂ ਹੈਗਾ।
ਹਾਂ ਚੱਲ।
ਭਾਈ ਜ਼ਿਆਦਾ ਅਲਾਰਮ ਮਾਰਦੀ ਆ ਹੁਣ ਉਹ, ਉਹਨੂੰ ਦਿਖਦਾ ਵੀ ਗੈਂ ਚੋ ਹੋ ਰਹੀ ਆ,
ਹਾਂਜੀ।
ਹਾਂ, ਆ ਫੜਾਈ ਹੇਠਾਂ ਤੇ
ਉਹਨੂੰ ਉਮੀਦ ਆ। ਹੁਣ ਦੇ ਕਿਹਦੇ ਪਾਉਣੇ ਆ ਹੁਣ ਇਹ?
ਇਹ ਲਿਆ ਹੈ।
ਇਹ ਬੱਚੀ ਦੇ ਤੇ ਬਾਕੀ ਕੱਟੀਆਂ ਦੇ।
ਬੱਚੀ ਕੱਟੀਆਂ ਦੇ ਪਾਉਣੇ ਆ। ਹੈ
ਹਾਂਜੀ।
ਹਾਂ, ਸ਼ਕੀਨ ਆ ਆ ਇੱਕ ਰੱਸੀ ਵੀ ਹੈ।
ਆ ਤੁਹਾਡੇ
ਪਹਿਲਾਂ ਇੱਕ ਕਰ ਲਓ ਤਿਆਰ, ਫਿਰ ਮੈਂ ਪ੍ਰਬੰਧ ਹੁੰਦਾ ਤੁਸੀਂ।
ਹਾਂ ਹੂੰ ਦੇਖ
ਹਾਂਜੀ।
ਹਾਏ ਉਹ ਦੂਰ ਆ, ਜੇ ਕਿਤੇ ਕਮਰੇ ਦੇ ਕੋਲ ਹੁੰਦੀਆਂ ਨਾ, ਤੁਹਾਨੂੰ ਸਾਰੀ ਰਾਤ ਨਹੀਂ ਦਸਾਉਣ ਦੇਣਾ ਨੇ।
ਲੈ। ਹੂੰ
ਇਹ ਹੈ।
ਹੂੰ ਇਹੀ ਇੰਨੀ ਤਾਂ ਨਹੀਂ ਆਵਾਜ਼ ਆਉਂਦੀ।
ਸਿਆਲ 'ਚ ਤੁਸੀਂ ਖੋਲ ਕੇ ਰੱਖਣੇ ਆ ਇਹ। ਆਉਂਗੀ ਬਾਜ ਟੱਪਣਾ ਇਹਨਾਂ ਨੇ,
ਟਿਕੀ ਵੀ ਰਾਤ ਚ ਨਾ ਫਿਰ ਆਈ ਜਾਣੀ ਟਿਕੀ ਵੀ ਰਾਤ ਨੂੰ।
ਹੈਂ?
ਟਿੱਕੀ ਬਾਜੀ ਨੇ ਟੱਪੀ ਜਾਣਾ ਇਹਨਾਂ ਨੇ।
ਹਾਂ।
ਹਾਂ, ਕਰ ਖੜ ਹੋ ਜੀ ਕਰਨੀ, ਚਲ ਕੋਈ ਨਹੀਂ ਇੰਨੀ ਕੁ।
ਹਾਂ, ਉਹ ਦੇਖ ਲੈ ਕਿਹੜੇ ਹਿਸਾਬ ਦਾ ਅਲਾਰਮ ਚੱਲਦਾ ਉਹਦਾ।
ਹਾਂ, ਅਸੀਂ ਗੋ ਗੋਹਾ ਭਰਤਾ ਸਿਆਲ ਵਿੱਚ।
ਖੋਲੇ ਦਿੱਤੀਆਂ ਲੋੜੇ ਨਹੀਂ, ਜੇ ਜ਼ਿਆਦਾ ਤੰਗ ਹੋਏ ਖੋਲ ਤਾਂ ਆਪਣਾ।
ਅਹ ਆਹੋ,
ਅੱਜ ਤਾਂ ਜ਼ਿਆਦਾ ਹੀ ਗਾਹ ਪਾਇਆ ਹੋਇਆ ਇਹਨੇ।
ਦੇਖ ਲੈ, ਉਹਨੂੰ ਵੀ ਪਤਾ ਵੀ ਗੈਂ ਚੋ ਹੋ ਰਹੀ ਆ, ਮੇਰੀ ਵਾਰੀ ਆ ਰਹੀ ਆ ਦੁੱਧ ਦੀ।
ਹੂੰ।
ਆਇਓ ਵੀ ਪੈ ਸਕਦੀ ਤੈਨੂੰ ਵੀ ਹੈ ਡਬਲ
ਤੁਸੀਂ ਦੇਖੋ, ਹਾਂ ਇੱਕਣਾ ਪੈ ਜਾਣੀ ਬਸ।
ਹਾਂਜੀ
ਹੈਂ,
ਹੂੰ,
ਹਾਂਜੀ।
ਇੱਥੇ ਘੱਟ ਦੇ ਦੇਣੇ ਬਸ ਆਇਓ।
ਜਿੱਕਣਾ ਤੁਹਾਨੂੰ ਲੋਟ ਆ।
ਉਹ ਛੋਟੀ ਜਿਹੀ ਲਿਆ ਲਿਆ ਫਿਰ ਹੁਣ ਉਹਨੂੰ, ਹੈਂ,
ਚਲੋ ਠੀਕ ਆ ਜੀ ਫਿਰ।
ਲਿਆਇਆ ਜੀ।
ਉਹਨੂੰ ਕੱਟੀ ਨੂੰ।